ਡੇਂਗੂ ਜਿਹੜਾ ਹੁੰਦਾ ਇੱਕ ਸਪੈਸ਼ਲ ਮੱਛਰ ਹੈਗਾ, ਜਿਹਨੂੰ ਅਸੀਂ ਏਡੀਜ਼ ਇਜਿਪਟਾਈ ਕਹਿੰਦੇ ਹੈਗੇ ਆ। ਉਸ ਦੇ ਕੱਟਣ ਦੇ ਨਾਲ ਡੇਂਗੂ। ਤੇ ਇਹ ਜੋ ਮੱਛਰ ਹੈ ਨਾ, ਇਹ ਕੱਟਦਾ ਦਿਨ ਦੇ ਟਾਈਮ ਹੀ ਆ ਜੀ, ਰਾਤ ਨੂੰ ਨਹੀਂ ਕੱਟਦਾ ਹੈਗਾ। ਜਿਹੜਾ ਲਾਰਵਾ ਆ, ਉੜਦਾ ਨਹੀਂ ਹੈਗਾ, ਉਹਨੂੰ ਖਤਮ ਕਰਨਾ ਹੈਗਾ ਤਾਂ ਕਿ ਮੱਛਰ ਉਹਦੇ ਤੋਂ ਡਿਵੈਲਪ, ਜੇ ਮੱਛਰ ਹੀ ਨਹੀਂ ਬਚੇਗਾ ਤਾਂ ਅੱਗੇ ਡੇਂਗੂ ਨਹੀਂ ਹੋਏਗਾ। ਸਰਕਾਰ ਨੇ ਇੱਕ ਕਿਹਾ ਹਫਤੇ ਦੇ ਵਿੱਚ ਫਰਾਈਡੇ ਡਰਾਈ ਡੇ, ਸਾਡੇ ਵਰਕਰ ਵੀ ਜਾਂਦੇ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਬਦਲਵੀਂ ਖੇਤੀ ਨੂੰ ਉਤਸ਼ਾਹਿਤ ਕਰਨ ਅਤੇ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਨਤੀਜਨ ਸੂਬੇ ਦੇ ਕਿਸਾਨਾਂ ਦਾ ਰੁਝਾਨ ਰਿਵਾਇਤੀ ਫਸਲਾਂ ਤੋਂ ਹਟ ਕੇ ਸਬਜ਼ੀਆਂ ਦੀ ਖੇਤੀ ਵੱਲ ਵਧਿਆ ਹੈ।
ਝੋਨੇ ਤੋਂ, ਕਣਕ ਤੋਂ ਮੰਨ ਲਾ ਹਟ ਕੇ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਮੁਨਾਫਾ ਵੀ ਵਧੀਆ ਤੇ ਬਾਕੀ ਬਈ ਪਾਣੀ ਦੀ ਬਚਤ ਵੀ ਵਧੀਆ ਹੁੰਦੀ ਆ। ਸਬਜ਼ੀਆਂ ਵਗੈਰਾ ਗਾ, ਇਹਦੇ ਵਿੱਚ ਹੁਣ ਸਿਆਲ ਦੇ ਵਿੱਚ ਵੀ ਜਦੋਂ ਸਾਰੀਆਂ ਟੋਟਲੀ ਮੌਸਮ ਦੇ ਹਿਸਾਬ ਨਾਲ ਕਰਦੇ ਆ ਤੇ ਬੇਮੌਸਮੀ ਵੀ ਸਾਰੀਆਂ ਕਰੀ ਜਾਂਦੇ ਆ।
ਸਬਜ਼ੀਆਂ ਦੀ ਖੇਤੀ ਜਿੱਥੇ ਇੱਕ ਪਾਸੇ ਕਿਸਾਨਾਂ ਦੇ ਮੁਨਾਫੇ ਨੂੰ ਵਧਾਉਂਦੀ ਹੈ, ਉੱਥੇ ਹੀ ਇਹ ਪਾਣੀ ਦੀ ਘੱਟ ਖਪਤ ਕਰਕੇ ਫਸਲੀ ਵਿਭਿੰਨਤਾ ਦੇ ਲਈ ਅਪਣਾਈ ਜਾਣ ਵਾਲੀਆਂ ਫਸਲਾਂ ਵਿੱਚੋਂ ਕਿਸਾਨਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ।
ਭਵਿੱਖ ਵਾਲੀ ਸੋਚ ਆਪਾਂ ਰੱਖੀਏ ਤਾਂ ਕਿ ਪਾਣੀ ਰਹਿੰਦੇ ਰਹਿੰਦੇ, ਆਪਣੀ ਧਰਤੀ ਦੀ ਉਪਜਾਊ ਸ਼ਕਤੀ ਰਹਿੰਦੇ ਰਹਿੰਦੇ ਆਪਾਂ ਇਹਨਾਂ ਚੀਜ਼ਾਂ ਨੂੰ ਬਦਲ ਕੇ ਆਪਾਂ ਗੁਰੂ ਸਾਹਿਬ ਦੀ ਬਾਣੀ ਦੇ ਮੁਤਾਬਕ ਚੱਲ ਰਹੇ ਹਾਂ।
ਅਸੀਂ ਚਾਹੁੰਦੇ ਹਾਂ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਖੇਤੀ ਮਜਬੂਰੀ ਦਾ ਧੰਦਾ ਨਾ ਬਣੇ, ਖੇਤੀ ਲਾਹੇਵੰਦ ਧੰਦਾ ਬਣੇ, ਕਿਸਾਨ ਆਪਣੇ ਪੈਰਾਂ ਸਿਰ ਖੜਾ ਹੋਵੇ ਤੇ ਪੰਜਾਬ ਦਾ ਕਿਸਾਨ ਫੇਰ ਦਮਾਮੇ ਮਾਰਦਾ ਮੇਲਿਆਂ 'ਚ ਜਾਵੇ, ਪੰਜਾਬ ਦਾ ਕਿਸਾਨ ਫੇਰ ਖੁਸ਼ਹਾਲ ਹੋਵੇ।
ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਕਿਸਾਨ ਨੂੰ ਹੋਵੇ ਮੁਨਾਫਾ ਜ਼ਿਆਦਾ।
ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਹਰ ਦਿਨ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜੇ ਕੂਲਰ ਵਗੈਰਾ ਹੈਗੇ, ਇੱਕ ਦਿਨ ਇਹਨਾਂ ਦੇ ਵਿੱਚ ਜਾਂ ਗਮਲਿਆਂ ਦੇ ਵਿੱਚ ਪਾਣੀ ਨਹੀਂ ਪਾਉਣਾ, ਤੁਸੀਂ ਖਾਲੀ ਰੱਖਣੇ ਹੈਗੇ ਆ। ਹੁਣ ਸੀਜ਼ਨ ਡੇਂਗੂ ਦਾ ਹੈਗਾ, ਉਹਦੇ ਵਿੱਚ ਸਾਨੂੰ ਜਿਹੜੇ ਫੁੱਲ ਸਲੀਵ ਜਿਹੜੀਆਂ ਸ਼ਰਟ ਪੈਂਟ ਜਿਹੜੀ ਹੈਗੀ ਪੂਰੀ ਕੱਪੜੇ ਪਾ ਕੇ ਰੱਖਣੇ ਚਾਹੀਦੇ ਆ। ਅਗਰ ਘਰੋਂ ਅਸੀਂ ਬਾਹਰ ਜਿਹੜੇ ਸੌਂਦੇ ਹੈਗੇ ਆ ਤਾਂ ਸਾਨੂੰ ਮੱਛਰਦਾਨੀ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ, ਲਗਾ ਕੇ ਰੱਖਣੇ ਚਾਹੀਦੇ। ਇਸ ਤੋਂ ਬਾਅਦ ਜੇ ਮੱਛਰ ਕੱਟ ਜਾਂਦਾ ਹੈਗਾ, ਸਾਨੂੰ ਕੁਝ ਸਿੰਪਟਮ ਆਉਂਦੇ। ਸਿੰਪਟਮ ਕਿਸੇ ਤਰ੍ਹਾਂ ਦੇ ਹੋਣਗੇ ਜੀ, ਉਹਦੇ ਵਿੱਚ ਬੰਦੇ ਨੂੰ ਬੁਖਾਰ ਚੜ੍ਹੇਗਾ, ਠੀਕ ਹੈ ਜੀ, ਬੁਖਾਰ, ਤਿੰਨ ਸਿਰ ਦਰਦ ਹੋਏਗੀ, ਬੋਡੀ ਏਕ ਹੋਏਗੀ, then ਮਾਸਪੇਸ਼ੀਆਂ ਤੁਹਾਡੀਆਂ ਦੁਖਦੀਆਂ ਹੈਗੀਆਂ, ਅੱਖਾਂ ਦੇ ਮਗਰ ਦਬਾਅ ਪੈਂਦਾ ਤੁਹਾਡੇ, ਜਿਹੜੀ ਹੈਗਾ ਦਰਦ ਹੁੰਦੀ ਆ। ਜਿਹੜਾ ਇਹਦੇ ਜਿਹੜੇ ਪਲੇਟਲੈਟ ਸੈੱਲ ਜਿਹੜੇ ਘੱਟ ਜਾਂਦੇ ਆ, ਕਾਊਂਟ ਜਿਹੜੀ ਘੱਟ ਜਾਂਦੀ ਆ, ਉਹਦੇ ਨਾਲ ਬਲੀਡਿੰਗ ਹੋਣੀ ਸ਼ੁਰੂ ਜਾਂਦੀ ਆ। ਜਿੱਦਾਂ ਸਾਡੇ ਮਸੂੜੇ ਆ, ਇਹਦੇ 'ਚ ਤਾਂ ਸਾਨੂੰ ਪਤਾ ਲੱਗ ਜਾਂਦਾ, ਜਦੋਂ ਖੂਨ ਨੱਕ ਚੋਂ ਨਿਕਲੂਗਾ ਤਾਂ ਬੰਦਾ ਡਰ ਜਾਂਦਾ। ਕਈ ਵਾਰੀ ਅਸੀਂ ਧਿਆਨ ਕਰਦੇ, ਲੈਟਰੀਨ ਰਸਤੇ ਵੀ ਜਾਂਦਾ ਜਿਹੜਾ।
ਤੁਸੀਂ ਜੁੜ ਚੁੱਕੇ ਹੋ Rozana Spokesman ਦੇ ਨਾਲ ਤੇ ਮੈਂ ਨਵਦੀਪ ਸਿੰਘ। ਇਸ ਵੇਲੇ ਬਰਸਾਤ ਦਾ ਮੌਸਮ ਚੱਲ ਰਿਹਾ। ਬਰਸਾਤ ਦੇ ਮੌਸਮ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਦਾ ਡਰ ਜਿਹੜਾ ਬਣਿਆ ਰਹਿੰਦਾ ਹੈ, ਖਾਸ ਕਰਕੇ ਡੇਂਗੂ ਦੀ ਬਿਮਾਰੀ ਜੋ ਬਰਸਾਤ ਦੇ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਸੋ ਉਸ ਨੂੰ ਲੈ ਕੇ ਅੱਜ ਜਾਣਕਾਰੀ ਲੈਣ ਲਈ ਦਸੂਹਾ ਦੇ ਵਿੱਚ ਪਹੁੰਚੇ ਹੋਏ ਹਾਂ। ਦਸੂਹਾ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ। ਜਾਣਕਾਰੀ ਲਵਾਂਗੇ ਕਿ ਕਿਹਨਾਂ ਕਾਰਨਾਂ ਕਰਕੇ ਜਿਹੜੀ ਇਹ ਡੇਂਗੂ ਦੀ ਬਿਮਾਰੀ ਹੁੰਦੀ ਹੈ, ਕਿਹੜੇ ਲੱਛਣ ਹੁੰਦੇ ਨੇ ਔਰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਜਿਹੜੀਆਂ ਇਸ ਤੋਂ ਬਚਣ ਲਈ ਸਾਨੂੰ ਜਿਹੜੀਆਂ ਵਰਤਣੀਆਂ ਚਾਹੀਦੀਆਂ ਨੇ। ਸੋ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਐਸਐਮਓ ਡਾਕਟਰ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲੇ ਤਾਂ ਸਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਇਹ ਡਾਕਟਰ ਸਾਹਿਬ, ਕਿਹੜਾ ਮੱਛਰ ਹੁੰਦਾ ਜਿਹੜੇ ਮੱਛਰ ਦੇ ਨਾਲ ਜਿਹੜੇ ਡੇਂਗੂ ਦੀ ਬਿਮਾਰੀ ਹੁੰਦੀ ਹੈ?
ਨਵਦੀਪ ਜੀ, ਜਿਹੜਾ ਡੇਂਗੂ ਜਿਹੜਾ ਹੁੰਦਾ ਇੱਕ ਸਪੈਸ਼ਲ ਮੱਛਰ ਹੈਗਾ ਜਿਹਨੂੰ ਅਸੀਂ ਏਡੀਜ਼ ਇਜਿਪਟਾਈ ਕਹਿੰਦੇ ਹੈਗੇ ਆ। ਉਸ ਦੇ ਕੱਟਣ ਦੇ ਨਾਲ ਇਹ ਡੇਂਗੂ ਹੁੰਦਾ ਹੈਗਾ ਜੀ। ਇਹ ਮੱਛਰ ਜਿਹੜਾ ਸਟੇ ਕਰਦਾ ਜਿਹੜਾ ਸਾਫ਼ ਪਾਣੀ, ਗੰਦੇ ਪਾਣੀ 'ਚ ਨਹੀਂ ਹੁੰਦਾ, ਸਾਫ਼ ਪਾਣੀ ਜਿਹੜਾ ਹੁੰਦਾ ਉਸ ਦੇ ਵਿੱਚ ਇਹ ਰੁਕਦਾ ਹੈਗਾ, ਖੜ੍ਹੇ ਪਾਣੀ ਦੇ ਵਿੱਚ ਹੁੰਦਾ ਹੈਗਾ ਜੀ। ਉਸ ਮੱਛਰ ਦੇ ਕੱਟਣ ਦੇ ਨਾਲ ਜਿਹੜਾ ਆ ਸਾਨੂੰ ਜਿਹੜਾ ਡੇਂਗੂ ਹੁੰਦਾ। ਤੇ ਔਰ ਇਹ ਜੋ ਮੱਛਰ ਆ ਨਾ, ਇਹ ਕੱਟਦਾ ਦਿਨ ਦੇ ਟਾਈਮ ਹੀ ਆ ਜੀ, ਰਾਤ ਨੂੰ ਨਹੀਂ ਕੱਟਦਾ ਹੈਗਾ। ਸੋ ਇਹ ਮੱਛਰ ਜਿਹੜਾ ਆ ਸਾਫ਼ ਪਾਣੀ ਵਿੱਚ ਰੁਕਣ ਕਰਕੇ ਉੱਥੇ ਫਿਰ ਆਂਡੇ ਦੇ ਦਿੰਦਾ ਹੈਗਾ। ਜਿਹੜੇ ਉਹ ਆਂਡੇ ਆ, ਉਸ ਤੋਂ ਇੱਕ ਹਫ਼ਤੇ ਬਾਅਦ ਫਿਰ ਇਹਦੇ ਵਿੱਚੋਂ ਆਂਡਿਆਂ ਤੋਂ ਲਾਰਵਾ ਸਟਾਰਟ ਹੁੰਦਾ ਹੈ। ਲਾਰਵੇ ਤੋਂ ਬਾਅਦ ਫਿਰ ਅਸੀਂ ਜਿਹੜਾ ਇਹ ਉਹ ਪੂਰਾ ਫੁੱਲ ਫਲੈਜ ਮੱਛਰ ਬਣ ਜਾਂਦਾ ਹੈਗਾ। ਸੋ ਸਾਡੀ ਜੋ ਹੈਗੀ ਆ ਮੇਨ ਤਰਜੀਹ ਹੁੰਦੀ ਆ ਵੀ ਜਿਹੜਾ ਲਾਰਵਾ ਆ ਉੱਡਦਾ ਨਹੀਂ ਹੈਗਾ, ਉਹਨੂੰ ਖਤਮ ਕਰਨਾ ਹੈਗਾ ਤਾਂ ਕਿ ਮੱਛਰ ਉਹਦੇ ਤੋਂ ਡਿਵੈਲਪ, ਜੇ ਮੱਛਰ ਹੀ ਨਹੀਂ ਬਚੇਗਾ ਤਾਂ ਅੱਗੇ ਡੇਂਗੂ ਨਹੀਂ ਹੋਏਗਾ ਜੀ। ਸੋ ਅਸੀਂ ਉਹ ਜਿਹੜਾ ਲਾਰਵਾ ਡਿਸਟਰੋਏ ਕਰਨੇ ਦੇ ਲਈ ਬਰੀਡਿੰਗ ਚੈੱਕਰ ਰੱਖੇ ਹੈਗੇ, ਜਿਹੜੇ ਡੀਸੀ ਸਾਹਿਬ ਨੇ ਸਾਨੂੰ ਦਸੂਹੇ ਲਈ 4 ਦਿੱਤੇ ਨੇ। ਸਾਡੇ ਉਹ ਬਰੀਡਰ ਚੈੱਕਰ ਜਿਹੜੇ ਆ ਘਰ ਘਰ ਜਾਂਦੇ ਹੈਗੇ ਆ, ਦਫ਼ਤਰਾਂ, ਸਰਕਾਰੀ ਦਫ਼ਤਰਾਂ 'ਚ ਜਾਂਦੇ ਹੈਗੇ ਆ। ਫਿਰ ਜਿਵੇਂ ਕਿ ਕੁਆੜ ਦੀਆਂ ਦੁਕਾਨਾਂ ਆ, ਉੱਥੇ ਕੁਆੜ ਪਿਆ ਹੁੰਦਾ, ਉਹਨਾਂ 'ਚ ਜਾ ਕੇ ਡੋਰ ਟੂ ਡੋਰ ਜਾ ਕੇ then check ਕਰਦੇ ਆ। ਉੱਥੇ ਜਿਸ ਤਰ੍ਹਾਂ ਫਰਿੱਜ ਆ, ਫਰਿੱਜ ਦੀ ਬੈਕ ਸਾਈਡ 'ਤੇ ਪਾਣੀ ਜਿਹੜਾ ਹੁੰਦਾ ਉਹ ਅਸੀਂ ਘਰਾਂ 'ਚ ਚੈੱਕ ਨਹੀਂ ਕਰਦੇ, ਉਹਦੇ 'ਚ ਵੀ ਮੱਛਰ ਜਿਹੜਾ ਬਣ ਕੇ ਉੱਥੇ ਲਾਰਵਾ ਤਿਆਰ ਹੋ ਜਾਂਦਾ ਹੈ। ਅਸੀਂ ਸਾਡੇ ਵਰਕਰ ਜਾ ਕੇ ਉਸ ਨੂੰ ਡਿਸਟਰੋਏ ਕਰਦੇ। ਇਸੇ ਤਰ੍ਹਾਂ ਘਰ ਘਰ ਜਾ ਕੇ ਉੱਥੇ ਘਰਾਂ ਦੇ ਵਿੱਚ ਅਸੀਂ ਕਈ ਵਾਰੀ ਛੱਤਾਂ ਦੇ ਕਬਾੜ ਸਿੱਟਦੇ ਨੇ, ਟਾਇਰ ਸਿੱਟਦੇ ਨੇ, ਬਰਤਨ ਹੁੰਦੇ ਹੈਗੇ ਜੀ, ਅਤੇ ਗਮਲੇ ਪਏ ਹੁੰਦੇ ਆ, ਗਮਲਿਆਂ ਦੇ ਵਿੱਚ ਪਾਣੀ। ਸਾਡੇ ਵਰਕਰ ਜਾ ਕੇ ਲੋਕਾਂ ਨੂੰ ਇੱਕ ਤਾਂ ਉਹ ਚੈੱਕ ਡਿਸਟਰੋਏ ਕਰਦੇ ਘਰਾਂ ਦੇ ਵਿੱਚ, then ਉਹਨਾਂ ਨੂੰ ਜਿਹੜਾ ਗਾਈਡ ਕਰਦੇ, ਉਹਨਾਂ ਨੂੰ ਜਿਹੜਾ ਆ ਜਾਣਕਾਰੀ ਦਿੰਦੇ ਆ ਵੀ ਇਸ ਨੂੰ ਕਿਸ ਤਰ੍ਹਾਂ ਤੁਸੀਂ ਡਿਸਟਰੋਏ ਕਰਨਾ। ਇਸੇ ਤਰ੍ਹਾਂ ਦਫ਼ਤਰਾਂ ਦੇ ਵਿੱਚ, ਸਰਕਾਰੀ ਦਫ਼ਤਰ ਸਾਡੇ ਪਿੱਛੇ ਹੀ ਜਾ ਕੇ ਥੋੜ੍ਹੇ ਦਿਨ ਪਹਿਲਾਂ ਜਾ ਕੇ ਐਸਡੀਐਮ ਦਫ਼ਤਰ ਚੈੱਕ ਕੀਤਾ, ਡੀਐਸਪੀ ਦਫ਼ਤਰ ਚੈੱਕ ਕੀਤਾ, ਖਜ਼ਾਨਾ ਦਫ਼ਤਰ ਚੈੱਕ ਕੀਤਾ, then ਜਿਹੜੀ ਤਹਿਸੀਲ ਆ, ਤਹਿਸੀਲ ਦਫ਼ਤਰ ਹੈਗਾ ਉਹ ਚੈੱਕ ਕੀਤਾ। ਔਰ ਉਹਨਾਂ ਦੇ ਕੂਲਰ ਵਗੈਰਾ ਲੱਗੇ ਸੀ, ਉਹਨਾਂ ਦੇ ਵਿੱਚ ਪਾਣੀ ਹੁੰਦਾ ਹੈਗਾ, ਉਹਨਾਂ ਨੂੰ ਡਿਸਟਰੋਏ ਕੀਤਾ ਜਿੱਥੇ ਹੈਗਾ। ਸੋ ਇਸ ਕਰਕੇ ਸਰਕਾਰ ਨੇ ਇੱਕ ਕਿਹਾ ਹਫਤੇ ਦੇ ਵਿੱਚ ਫਰਾਈਡੇ ਡਰਾਈ ਡੇ, ਸਾਡੇ ਵਰਕਰ ਵੀ ਜਾਂਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਹਰ ਦਿਨ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜੇ ਕੂਲਰ ਵਗੈਰਾ ਹੈਗੇ, ਇੱਕ ਦਿਨ ਇਹਨਾਂ ਦੇ ਵਿੱਚ ਜਾਂ ਗਮਲਿਆਂ ਦੇ ਵਿੱਚ ਪਾਣੀ ਨਹੀਂ ਪਾਉਣਾ, ਤੁਸੀਂ ਖਾਲੀ ਰੱਖਣੇ ਹੈਗੇ ਆ। ਜੇ ਪਾਣੀ ਨਹੀਂ ਹੋਏਗਾ ਤਾਂ ਜਿਹੜਾ ਲਾਰਵਾ ਆਟੋਮੈਟਿਕਲੀ ਖਤਮ ਹੋ ਜਾਏਗਾ।
ਜੀ, ਮੈਂ ਸਰ ਦੂਜੇ ਪਾਸੇ ਆਉਂਦਾ, ਖਾਸ ਕਰਕੇ ਲੱਛਣਾਂ ਦੀ ਇਹਦੀ ਗੱਲ, ਕਿਉਂਕਿ ਜਿਹੜਾ ਬਰਸਾਤ ਦਾ ਮੌਸਮ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਅਵੇਅਰ ਨਹੀਂ ਹੈਗੇ ਹਾਲੇ ਤੱਕ ਵੀ। ਬਹੁਤ ਘੱਟ ਲੋਕਾਂ ਨੂੰ ਜਿਹੜਾ ਬਹੁਤ ਘੱਟ ਪਤਾ ਹੈ ਕਿ ਜਿਹੜਾ ਇਹ ਮੱਛਰ ਲੜਦਾ ਹੈ ਤਾਂ ਉਸ ਤੋਂ ਬਾਅਦ ਅੱਗੇ ਨੋਰਮਲ ਡਾਕਟਰ ਤੋਂ ਦਵਾਈ ਲੈ ਲੈਂਦੇ ਆ। ਇਹ ਲੱਛਣ ਕਿਸ ਤਰ੍ਹਾਂ ਦੇ ਜਿਹੜੇ ਪੈਦਾ ਹੁੰਦੇ ਆ ਬੋਡੀ ਦੇ ਵਿੱਚ, ਕਿਸ ਤਰ੍ਹਾਂ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਜਿਹੜੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਡੇਂਗੂ ਦੇ ਲੱਛਣ ਪੈਦਾ ਹੋ ਗਏ ਆ?
ਪਹਿਲਾਂ ਤਾਂ ਨਵਦੀਪ ਜੀ ਮੈਂ ਦੱਸਾਂਗਾ ਵੀ ਸਾਨੂੰ ਜਿਹੜਾ ਹੈਗਾ ਜੇ ਇਹਦੇ ਵਿੱਚ ਪ੍ਰੀਕੌਸ਼ਨ ਕੀ ਲੈਣੀ ਚਾਹੀਦੀ ਆ। ਜੇ ਬੁਖਾਰ ਹੀ ਨਹੀਂ ਹੋਏਗਾ ਤਾਂ ਫਿਰ ਚੰਗੀ ਗੱਲ ਹੈਗੀ ਆ। ਅਤੇ ਸਾਨੂੰ ਪ੍ਰੀਕੌਸ਼ਨ ਇਹ ਆ ਵੀ ਜਿਹੜੇ ਘਰੋਂ ਬਾਹਰ ਨਿਕਲਦੇ, ਜਿੱਦਾਂ ਹੁਣ ਸੀਜ਼ਨ ਡੇਂਗੂ ਦਾ ਹੈਗਾ, ਉਹਦੇ ਵਿੱਚ ਸਾਨੂੰ ਜਿਹੜੇ ਫੁੱਲ ਸਲੀਵ ਜਿਹੜੀਆਂ ਸ਼ਰਟ ਪੈਂਟ ਜਿਹੜੀ ਹੈਗੀ ਪੂਰੀ ਕੱਪੜੇ ਪਾ ਕੇ ਰੱਖਣੇ ਚਾਹੀਦੇ ਆ। ਅਗਰ ਘਰੋਂ ਅਸੀਂ ਬਾਹਰ ਜਿਹੜੇ ਸੌਂਦੇ ਹੈਗੇ ਆ ਤਾਂ ਸਾਨੂੰ ਮੱਛਰਦਾਨੀ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ, ਲਗਾ ਕੇ ਰੱਖਣੀ ਚਾਹੀਦੀ। ਜਿਸ ਤਰ੍ਹਾਂ ਲੋਕੀ ਪਸ਼ੂਆਂ ਦੇ ਰਾਖੀ ਲਈ ਪਿੰਡਾਂ ਦੇ ਵਿੱਚ ਸੌਂਦੇ ਹੈਗੇ ਆ, ਉਹਨਾਂ ਨੂੰ ਮੱਛਰਦਾਨੀ ਜ਼ਰੂਰ ਲਾਉਣੀ ਚਾਹੀਦੀ। ਘਰੋਂ ਬਾਹਰ ਸੌਂਦੇ, ਛੱਤਾਂ 'ਤੇ ਸੌਂਦੇ, ਮੱਛਰਦਾਨੀ ਲਗਾਉਣੀ ਚਾਹੀਦੀ ਹੈਗੀ ਆ। ਫਿਰ ਕਈ ਹੁੰਦਾ ਘਰ ਦੇ ਵਿੱਚ ਜਿਹੜੀਆਂ ਜਾਲੀਆਂ ਵਗੈਰਾ, ਦਰਵਾਜ਼ੇ ਜਿਹੜੇ ਜਾਲੀ ਹੋਣੀ ਚਾਹੀਦੀ ਆ। ਉਸ ਤੋਂ ਵੀ ਸਿਵਾ ਜਿੱਦਾਂ ਓਡੋਮੋਸ ਆਉਂਦੀ ਹੈਗੀ ਆ, ਠੀਕ ਹੈ ਜੀ, ਉਹ ਜਾਂ ਕਿਸੇ ਤਰ੍ਹਾਂ ਦੀ ਕਰੀਮ ਤਰ੍ਹਾਂ ਹੁੰਦੀਆਂ, ਉਹ ਲਗਾ ਕੇ ਰੱਖਣਾ ਚਾਹੀਦਾ ਕਿ ਮੱਛਰ ਸਾਨੂੰ ਕੱਟੇ ਨਾ ਜੀ। ਅਗਰ ਜੇ ਬੁਖਾਰ ਹੋ ਜਾਂਦਾ, ਜੇ ਉਹ ਸਾਨੂੰ ਇਸ ਤੋਂ ਬਾਅਦ ਜੇ ਮੱਛਰ ਕੱਟ ਜਾਂਦਾ ਹੈਗਾ, ਸਾਨੂੰ ਕੁਝ ਸਿੰਪਟਮ ਆਉਂਦੇ। ਸਿੰਪਟਮ ਕਿਸੇ ਤਰ੍ਹਾਂ ਦੇ ਹੋਣਗੇ ਜੀ, ਉਹਦੇ ਵਿੱਚ ਬੰਦੇ ਨੂੰ ਬੁਖਾਰ ਚੜ੍ਹੇਗਾ, ਠੀਕ ਹੈ ਜੀ, ਬੁਖਾਰ, then ਸਿਰ ਦਰਦ ਹੋਏਗੀ, ਬੋਡੀ ਏਕ ਹੋਏਗੀ, then ਮਾਸਪੇਸ਼ੀਆਂ ਤੁਹਾਡੀਆਂ ਦੁਖਦੀਆਂ ਹੈਗੀਆਂ, ਅੱਖਾਂ ਦੇ ਮਗਰ ਦਬਾਅ ਪੈਂਦਾ ਤੁਹਾਡੇ, ਜਿਹੜੀ ਹੈਗਾ ਦਰਦ ਹੁੰਦੀ ਆ। ਉਸ ਤੋਂ ਸਿਵਾ ਕਈ ਵਾਰੀ ਫਿਰ ਡੇਂਗੂ ਦੇ ਜਿਹੜੇ ਮੇਨ ਕਾਰਨ ਹੈਗਾ, ਸਿੰਪਟਮ ਹੈਗੇ, ਸਾਡੇ ਮਸੂੜੇ ਹੈਗੇ ਆ ਜਾਂ ਲੈਟਰੀਨ ਦੇ ਨਾਲ ਜਿਹੜਾ ਖੂਨ ਆਉਣਾ ਸ਼ੁਰੂ ਹੋ ਜਾਂਦਾ। ਅਗਰ ਸਾਨੂੰ ਇੱਦਾਂ ਦੇ ਸਿੰਪਟਮ ਆਉਂਦੇ ਹੈਗੇ ਆ ਤਾਂ ਸਾਨੂੰ ਹਸਪਤਾਲ ਜਿਹੜਾ ਨੀਅਰੈਸਟ ਹੈਗਾ ਉਹਦੇ ਨਾਲ ਕੰਟੈਕਟ ਕਰਨਾ ਚਾਹੀਦਾ ਹੈਗਾ। ਜਿੱਦਾਂ ਸਾਡਾ ਏਰੀਆ ਹੈਗਾ ਜਾਂ ਨੀਅਰੈਸਟ ਕਿਤੇ ਵੀ ਹੈਗਾ, ਉੱਥੇ ਆਪਣੇ ਖੂਨ ਦੀ ਜਾਂਚ ਕਰਾਉਣੀ ਚਾਹੀਦੀ ਹੈਗੀ ਆ। ਉਹ ਫ੍ਰੀ ਆਫ ਕੋਸਟ, ਤੁਹਾਨੂੰ ਕੋਈ ਪੈਸੇ ਨਹੀਂ ਲੱਗਦੇ ਜੀ, ਸਰਕਾਰ ਵੱਲੋਂ ਪ੍ਰਬੰਧ ਹੈਗਾ ਫ੍ਰੀ। ਅਤੇ then ਜਿਹੜੀਆਂ ਫਿਰ ਡਾਕਟਰ ਟੈਸਟ ਤੋਂ ਬਾਅਦ ਡਾਕਟਰ ਨੂੰ ਜਿਹੜਾ ਦਵਾਈ ਲਿਖਾਵੋ। ਜਿਸ ਤਰ੍ਹਾਂ ਸਾਡਾ ਆ ਜਾਂ ਹੋਰ ਹਸਪਤਾਲ ਹੈਗੇ, ਸਰਕਾਰੀ ਹਸਪਤਾਲ ਟੋਟਲੀ ਫ੍ਰੀ ਦਵਾਈ ਮਿਲਦੀ ਹੈਗੀ ਉੱਥੇ।
ਜੇਕਰ ਸਰ ਇਹਦਾ ਮਤਲਬ ਕਿ ਮੰਨ ਲਈਏ ਕਿ ਜਿੱਦਾਂ ਤੁਸੀਂ ਕਹਿ ਰਹੇ ਚੈੱਕਅਪ ਕਰਾਉਣਾ ਚਾਹੀਦਾ, ਨੀਅਰ ਬਾਈ ਹਸਪੀਟਲ ਜਿਹੜਾ ਵੀ ਹੈਗਾ ਉਸ ਜਗ੍ਹਾ 'ਤੇ ਚੈੱਕ ਕਰਾਉਣਾ ਚਾਹੀਦਾ। ਇਨ ਕੇਸ ਕੁਝ ਲੋਕ ਹੁੰਦੇ ਜਿਹੜੇ ਨਹੀਂ ਚੈੱਕ ਕਰਵਾ ਪਾਉਂਦੇ, ਤਾਂ ਇਹਦਾ ਕਿੰਨਾ ਕੁ ਖਤਰਾ ਜਿਹੜਾ ਹੋਰ ਵੱਧ ਜਾਂਦਾ ਇਹ ਜਿੰਨਾ ਲੇਟ ਹੋਈ ਜਾਈਏ?
ਭਾਜੀ ਹਾਂ, ਖਤਰਾ ਇਹ ਹੈਗਾ ਵੀ ਜਿਹੜਾ ਇਹਦੇ ਜਿਹੜੇ ਪਲੇਟਲੈਟ ਸੈੱਲ ਜਿਹੜੇ ਘੱਟ ਜਾਂਦੇ ਹੈ, ਕਾਊਂਟ ਜਿਹੜੀ ਘੱਟ ਜਾਂਦੀ ਆ, ਉਹਦੇ ਨਾਲ ਬਲੀਡਿੰਗ ਹੋਣੀ ਸ਼ੁਰੂ ਜਾਂਦੀ ਆ। ਜਿੱਦਾਂ ਸਾਡੇ ਮਸੂੜੇ ਆ, ਇਹਦੇ 'ਚ ਤਾਂ ਸਾਨੂੰ ਪਤਾ ਲੱਗ ਜਾਂਦਾ, ਜਦੋਂ ਖੂਨ ਨੱਕ 'ਚੋਂ ਨਿਕਲੂਗਾ ਤਾਂ ਬੰਦਾ ਡਰ ਜਾਂਦਾ। ਕਈ ਵਾਰੀ ਅਸੀਂ ਧਿਆਨ ਕਰਦੇ ਲੈਟਰੀਨ ਰਸਤੇ ਵੀ ਜਾਂਦਾ ਜਿਹੜਾ।
ਤੇ ਫਿਰ ਥੋੜਾ ਸੀਰੀਅਸ ਹੋ ਜਾਂਦਾ ਹੈਗਾ। ਉਸ ਦੇ ਵਿੱਚ ਫਿਰ ਸਾਨੂੰ ਜਿਹੜਾ ਆ ਉਸੇ ਗਰੁੱਪ ਦੇ ਬਲੱਡ ਦੇ ਲੈ ਕੇ ਤਾਂ ਉਹਦੇ ਵਿੱਚੋਂ ਜਿਹੜੇ ਪਲੇਟਲੈਟਸ ਲੈ ਕੇ ਜਿਹੜੀਆਂ ਉਹ ਕਢਾ ਕੇ ਦੇਣੀ, ਉਹ ਸਾਡੇ ਕੋਲ ਇੱਥੇ ਪ੍ਰਬੰਧ ਨਹੀਂ ਹੈਗਾ। ਡਿਸਟ੍ਰਿਕਟ ਹਸਪੀਟਲ ਤੇ ਜਿਹੜਾ ਹੁੰਦਾ ਪ੍ਰਬੰਧ, ਉੱਥੋਂ ਜਾ ਕੇ ਉਹ ਪਲੇਟਲੈਟਸ ਤਿਆਰ ਕਰਕੇ ਫਿਰ ਚੜਾਈਆਂ ਜਾਂਦੀਆਂ। ਕਈ ਵਾਰੀ ਫਿਰ ਇਹ ਜਿਹੜੀ ਸਾਡੀ ਅਣਗਹਿਲੀ ਆ, ਉਹ ਜਾਨਲੇਵਾ ਵੀ ਹੋ ਜਾਂਦੀ ਜੀ।
ਜੀ, ਇੱਕ ਮੈਂ ਹੋਰ ਸਰ ਗੱਲ ਕਰਾਂਗਾ, ਇਹ ਖਾਸ ਕਰਕੇ ਏਜ ਹੈ, ਕਿਉਂਕਿ ਬਜ਼ੁਰਗ ਹੁੰਦੇ, ਬੱਚੇ ਹੁੰਦੇ, ਇਹ ਇਫੈਕਟ ਬਰਾਬਰ ਹੀ ਰਹਿੰਦਾ ਸਾਰਿਆਂ ਤੇ ਜਾਂ ਕੋਈ ਦਾ ਹੁੰਦਾ ਹੈ?
ਬਰਾਬਰ ਬਰਾਬਰ ਸਾਰਿਆਂ ਤੇ ਜੀ ਜਿਹੜਾ ਇਫੈਕਟ ਹੁੰਦਾ ਹੈਗਾ ਜੀ।
ਏਜ ਦਾ ਕੋਈ ਇਹਦੇ ਵਿੱਚ ਨਹੀਂ ਹੈਗਾ, ਸਾਰਿਆਂ ਨੂੰ ਬਰਾਬਰ ਹੀ ਜਿਹੜਾ ਡੇਂਗੂ ਜਿਸ ਤਰ੍ਹਾਂ ਦਾ
ਹਾਂ, ਸਾਰਿਆਂ ਤੇ ਜੀ ਜਿਹੜਾ ਹੈਗਾ, ਸਿਆਣਿਆਂ ਤੇ ਵੀ ਹੋਏਗਾ, ਜਵਾਨ ਤੇ ਵੀ ਹੋਏਗਾ, ਬੱਚਿਆਂ ਤੇ ਵੀ ਹੋਏਗਾ।
ਤੇ ਹੁਣ ਸਰ ਸਾਵਧਾਨੀਆਂ ਲੋਕਾਂ ਨੂੰ ਜ਼ਿਆਦਾ ਕਰਕੇ ਕਿਸ ਤਰ੍ਹਾਂ ਦੀਆਂ ਵਰਤਣੀਆਂ ਚਾਹੀਦੀਆਂ ਜ਼ਿਆਦਾਤਰ ਇਸ ਤੋਂ ਬਚਣ ਵਾਸਤੇ?
ਉਹਦੇ 'ਚ ਨਵਦੀਪ ਜੀ, ਸਾਡੇ ਵੱਲੋਂ ਜਿਹੜੇ ਐਡਵਾਈਜ਼ਰੀ ਜਿਹੜੀ ਜਾਰੀ ਵੀਕਲੀ ਅਸੀਂ ਕਰਦੇ ਹੈਗੇ ਆ ਜੀ, ਮੀਡੀਆ 'ਚ ਦੇ ਰਹੇ ਹੈਗੇ ਆ। ਸਾਡੇ ਜਿਹੜੇ ਵਰਕਰ ਹੈਗੇ, ਮੈਂ ਤੁਹਾਨੂੰ ਦੱਸਿਆ, ਸਾਡਾ ਮੇਰੇ ਕੋਲ ਜਿਹੜੇ ਮਲੇਰੀਆ ਵਰਕਰ ਆ, ਇਸ ਟਾਈਮ ਡੋਰ ਟੂ ਡੋਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹੈਗੇ ਆ। Then ਤੁਹਾਨੂੰ ਦੱਸਿਆ ਹੈਗਾ, ਸਾਡੇ ਕੋਲ 4 ਡੀਸੀ ਸਾਹਿਬ ਨੇ ਬਰੀਡਿੰਗ ਚੈੱਕ ਕਰ ਦਿੱਤੇ ਹੈਗੇ ਆ, ਉਹਨਾਂ ਦਾ ਵੀ ਇਹੋ ਹੀ ਕੰਮ ਹੈਗਾ ਡੋਰ ਟੂ ਡੋਰ ਜਾਣ ਦਾ ਜੀ।
ਡੇਂਗੂ ਤੋਂ ਇਲਾਵਾ ਵੀ ਕੋਈ ਹੋਰ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ ਬਰਸਾਤ ਦੇ ਮੌਸਮ ਦੇ ਵਿੱਚ ਜਾਂ ਡੇਂਗੂ ਹੀ ਜ਼ਿਆਦਾ ਕਰਕੇ ਇਹਦਾ ਹੀ ਵੱਧਦਾ?
ਨਹੀਂ, ਡੇਂਗੂ ਵੀ ਹੁੰਦਾ ਜੇ ਮੱਛਰ ਤੋਂ ਹੁੰਦਾ। Then ਸਾਨੂੰ ਵਾਟਰ ਬੋਰਨ ਡਿਜ਼ੀਜ਼ਸ ਹੁੰਦੀਆਂ, ਕਈ ਵਾਰ ਸੀਵਰੇਜ ਦਾ ਮਿਕਸ ਹੋ ਜਾਂਦਾ ਹੈਗਾ, ਦਸਤ ਵਗੈਰਾ ਲੱਗ ਜਾਂਦੇ, ਉਲਟੀਆਂ ਲੱਗ ਜਾਂਦੀਆਂ ਹੈਗੀਆਂ, ਇਹ ਪਾਣੀ ਵਾਟਰ ਬੋਰਨ ਡਿਜ਼ੀਜ਼ ਹੈਗੇ, ਇਹ ਵੀ ਹੋ ਜਾਂਦੇ ਬਰਸਾਤ 'ਚ।
ਤੇ ਸਰ ਇਸ ਨੂੰ ਲੈ ਕੇ ਪ੍ਰਬੰਧ ਕਿਸ ਤਰ੍ਹਾਂ ਦੇ ਜਿਹੜੇ ਹਸਪਤਾਲ ਦੇ ਵਿੱਚ ਇਸ ਵੇਲੇ ਚੱਲ ਰਹੇ ਕੀਤੇ ਹੋਏ ਨੇ, ਕਿਉਂਕਿ ਬਰਸਾਤ ਦਾ ਮੌਸਮ ਹੈ ਤਾਂ ਮਰੀਜ਼ ਵੀ ਬਹੁਤ ਜ਼ਿਆਦਾ ਆਉਂਦੇ ਹੋਣਗੇ?
ਦੇਖੋ ਜੀ ਨਵਦੀਪ ਜੀ, ਜਿਹੜਾ ਇਹ ਸਾਡੇ ਕੋਲ ਸਬ ਡਿਵੀਜ਼ਨ ਹਸਪਤਾਲ ਆ, 110 ਬੈੱਡ ਦਾ ਹਸਪਤਾਲ ਹੈਗਾ। ਸਾਡੇ ਕੋਲ ਟੈਸਟ ਜਿਹੜੇ ਹੈਗੇ ਆ, ਕੋਈ ਕਮੀ ਨਹੀਂ, ਸਾਡੇ ਕੋਲ ਕਿਸੇ ਰੀਏਜੈਂਟ ਦੀ ਕਮੀ ਨਹੀਂ, ਹਰ ਤਰ੍ਹਾਂ ਦੇ ਟੈਸਟ ਜਿਹੜੇ ਮੁਫਤ ਹੁੰਦੇ ਹੈ, ਕੋਈ ਪੈਸਾ ਨਹੀਂ ਕਿਸੇ ਤੋਂ ਲੱਗਦਾ ਜੀ। ਇਸੇ ਤਰ੍ਹਾਂ ਟਰੀਟਮੈਂਟ ਸਾਡੇ ਕੋਲ ਦਵਾਈ ਦੀ ਕੋਈ ਕਮੀ ਨਹੀਂ ਹੈਗੀ, ਉਹ ਸਾਰੀ ਸਾਡੇ ਕੋਲ ਇੱਥੇ ਅਵੇਲੇਬਲ ਹੈਗੀ। ਸਾਡੀ ਡਿਸਪੈਂਸਰੀ 24 ਘੰਟੇ ਖੁੱਲ੍ਹੀ ਹੈਗੀ ਔਰ ਸਾਰੇ ਡਿਪਾਰਟਮੈਂਟਾਂ ਨੂੰ ਅਸੀਂ ਮੈਡੀਸਨ ਜਿਹੜੀ ਇਸ਼ੂ ਕੀਤੀ ਹੈਗੀ ਆ, ਜਦੋਂ ਕਿਸੇ ਕਿਸੇ ਡਿਪਾਰਟਮੈਂਟ 'ਚ ਘੱਟ ਜਾਂਦੀ, ਉਹ ਨਾਲੇ ਨਾਲ ਅਸੀਂ ਇਸ਼ੂ ਹੋਰ ਕਰ ਦਿੱਤੀ ਹੈਗੀ ਜੀ।
ਸੋ ਇਹ ਸਨ ਐਸਐਮ ਦਸੂਆ, ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਕੀ ਕੀ ਸਾਵਧਾਨੀਆਂ ਸਾਨੂੰ ਜਿਹੜੀਆਂ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਬਰਸਾਤ ਦਾ ਮੌਸਮ ਹੈ, ਬਰਸਾਤ ਦੇ ਮੌਸਮ ਦੇ ਵਿੱਚ ਕਈ ਜਗ੍ਹਾ ਤੇ ਜਿਹੜਾ ਪਾਣੀ ਖੜਾ ਹੋ ਜਾਂਦਾ ਹੈ, ਉਹ ਪਾਣੀ ਕਈ ਵਾਰ ਗੰਦਗੀ ਦੇ ਵਿੱਚ ਵੀ ਤਬਦੀਲ ਹੋ ਜਾਂਦਾ ਹੈ, ਤਾਂ ਸਾਨੂੰ ਉਹਨਾਂ ਜਗ੍ਹਾ ਤੋਂ ਵੀ ਜਿਹੜੀ ਸਾਵਧਾਨੀ ਵਰਤਣੀ ਚਾਹੀਦੀ ਹੈ। ਹਾਲਾਂਕਿ ਜੇਕਰ ਤੁਹਾਡੇ ਘਰਾਂ ਦੇ ਲਾਗੇ ਕੋਈ ਗੰਦਾ ਪਾਣੀ ਖੜਾ ਹੈ ਤਾਂ ਉਸਨੂੰ ਜਿਹੜੀ ਸਾਫ਼ ਵੀ ਸਾਨੂੰ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਮੱਖੀ ਜਾਂ ਮੱਛਰ ਉਹਨਾਂ ਜਗ੍ਹਾ ਤੋਂ ਜਿਹੜਾ ਪੈਦਾ ਹੋ ਕੇ ਜਾਂ ਉਹ ਕੱਲ੍ਹ ਨੂੰ ਜਿਹੜਾ ਮੱਛਰ ਜਿਹੜਾ ਡੇਂਗੂ ਦਾ ਰੂਪ ਧਾਰਨ ਕਰ ਲੈਂਦਾ ਤਾਂ ਬਿਮਾਰੀ ਲੱਗਦੀ ਤੇ ਕਈ ਤਰ੍ਹਾਂ ਦੇ ਸਾਨੂੰ ਫਿਰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ। ਸੋ ਡਾਕਟਰ ਸਾਹਿਬ ਨੇ ਵੀ ਜਿਹੜੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਜੇਕਰ ਇਸ ਤਰ੍ਹਾਂ ਦੇ ਸਿੰਪਟਮ ਆਉਂਦੇ ਨੇ ਤਾਂ ਨਜ਼ਦੀਕੀ ਹਸਪਤਾਲ ਦੇ ਵਿੱਚ ਜਾ ਕੇ ਆਪਣਾ ਚੈੱਕਅਪ ਜ਼ਰੂਰ ਕਰਵਾਉਣਾ ਚਾਹੀਦਾ ਹੈ। ਸੋ ਨਵਾਂ ਸਟੋਰੀ ਲੈ ਕੇ ਤੁਹਾਡੇ ਨਾਲ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਕੈਮਰਾ ਪਰਸਨ ਵਿਜੇ ਦੇ ਨਾਲ ਨਵਦੀਪ ਸਿੰਘ, Rozana Spokesman ਟੀਵੀ, ਹੁਸ਼ਿਆਰਪੁਰ।